ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਕਿ ਹੁਣ ਤੱਕ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਸਿਆਸਤਦਾਨ, ਜਿਹੜੇ ਇਕੱਲੇ ਦਲਿਤਾਂ ਦੇ ਨਹੀਂ, ਜਿਨ੍ਹਾਂ ਨੂੰ ਕਿ ਸਾਰਾ ਸਮਾਜ ਇੱਕ ਸਤਿਕਾਰ ਦੀ ਨਜ਼ਰ ਦੇ ਨਾਲ ਦੇਖਦਾ, ਜਿਸ ਨੇ ਕਿ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਇਕੱਲੇ ਦਲਿਤਾਂ ਨੂੰ ਨਹੀਂ, ਇਸਤਰੀ ਜਾਤੀ ਨੂੰ ਵੀ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਐਸੇ ਮਸੀਹਾ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਉਹਨਾਂ ਬਾਰੇ ਇਦਾਂ ਦੀ ਮੰਦੀ ਤੇ ਭੈੜੀ ਸ਼ਬਦਾਵਲੀ ਕਿ ਉਹਨਾਂ ਦੇ ਅਸੀਂ ਜੋ ਆਸਥਾ ਦਾ ਪ੍ਰਤੀਕ ਉਹਨਾਂ ਦੇ ਬੁੱਤ ਲਾਏ ਆ, ਉਹਨਾਂ ਨੂੰ ਤੋੜਨ ਦੀ ਗੱਲ ਕਰਨ ਵਾਲਾ ਵਿਦੇਸ਼ਾਂ ਦੇ ਵਿੱਚ ਬੈਠ ਕੇ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਸਿੱਖ ਕਹਿਲਾਉਣ ਦੇ ਹੀ ਕਾਬਲ ਨਹੀਂ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਪਰ ਇੱਕ ਸਿਰ ਫਿਰਿਆ ਜਿਹੜਾ ਕਿ ਨਾ ਸਿੱਖ ਸਿਧਾਂਤ ਨੂੰ ਜਾਣਦਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਉਸ ਨੂੰ ਪੰਜਾਬ ਤੋਂ ਬਾਹਰ ਬੈਠੇ ਨੂੰ, ਨਾ ਉਸ ਦੀ ਅਕਲ ਹੈ ਤੇ ਨਾ ਸ਼ਕਲ ਹੈ, ਕਿਉਂਕਿ ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਫਰਮਾਨ ਕਰਦੇ ਆ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਗੁਰੂ ਸਾਹਿਬ ਸਾਡੇ ਰਹਿਣੀ ਬਹਿਣੀ ਦੀ, ਜੋ ਸਾਡੇ ਧਰਮਾਂ ਦੇ ਵਿੱਚ, ਸਾਡੇ ਸੰਸਕਾਰ ਦੇ ਵਿੱਚ, ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਇਸ ਉੱਤੇ ਇੱਕ ਵੀ ਪੁਆਇੰਟ ਉੱਤੇ ਉਹ ਜੋ ਅੱਗ ਲਾ ਕੇ ਕਹਿੰਦੇ ਡੱਬੂ ਕੰਧ ਤੇ, ਉਹ ਇੱਕ ਵੀ ਪੁਆਇੰਟ ਦੇ ਉੱਤੇ ਖਰਾ ਨਹੀਂ ਉਤਰਦਾ। ਔਰ ਉਸ ਨੂੰ ਮੈਂ ਸਮਝਦਾ ਕਿ ਪੰਜਾਬ ਆ ਕੇ, ਕਿਉਂਕਿ ਬਹੁਤ ਲੰਬਾ ਸਮਾਂ ਬਾਹਰ ਬੈਠੇ ਨੂੰ ਹੋ ਗਿਆ, ਤੇ ਇੱਕ ਕਾਮਰੇਡਾਂ ਵਾਲੀ ਮੈਨੂੰ ਲੱਗਦਾ ਕਿ ਉਹਦੀ ਸੋਚ, ਜਿਹੜਾ ਕਿ ਇੱਕ ਇਦਾਂ ਦੀ ਸੋਚ ਜਿਹੜੀ ਕਿ ਦੋ ਫਿਰਕਿਆਂ ਨੂੰ ਲੜਾਉਂਦੀ ਹੈ, ਜਿਹੜੀ ਕਿ ਦੋ ਧਰਮਾਂ ਨੂੰ ਆਪਸ ਦੇ ਵਿੱਚ ਪਾੜ ਪਾਉਂਦੀ ਹੈ, ਜਿਹੜੀ ਕਿ ਜਾਤਾਂ ਮਜ਼ਹਬਾਂ ਦੇ ਗੇੜ ਦੇ ਵਿੱਚ ਆਪਸ 'ਚ ਫਸਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਂਦੇ ਆ, ਇਹਨਾਂ ਲੋਕਾਂ ਦੀ ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਤੋਂ ਸਖਤ ਨਫ਼ਰਤ ਵੀ ਕਰਦੇ ਆ ਤੇ ਇਹਨਾਂ ਨੂੰ ਚੇਤਾਵਨੀ ਤੇ ਅਸੀਂ ਵਾਰਨਿੰਗ ਵੀ ਦਿੰਨੇ ਆ, ਕਿਉਂਕਿ ਬਾਹਰ ਬੈਠ ਕੇ ਜਿੱਦਾਂ ਦੀਆਂ ਗੱਲਾਂ ਕਰਦਾ, ਜੇ ਹਿੰਮਤ ਹੈ ਤੇ ਪੰਜਾਬ ਦੇ ਵਿੱਚ ਆ ਕੇ ਗੱਲ ਕਰਨ। ਬਿਲਕੁਲ ਪੰਜਾਬ ਸਰਕਾਰ ਸਮੇਂ-ਸਮੇਂ ਦੇ ਉੱਤੇ ਇਹ ਜੋ ਪੰਜਾਬ ਦੇ ਵਿੱਚ ਅੱਗ ਲਾਉਣ ਵਾਲੀਆਂ ਕਾਰਵਾਈਆਂ ਜਾਂ ਗੱਲਾਂ ਕਰ ਰਹੇ ਆ, ਇਹਨਾਂ ਦੇ ਖਿਲਾਫ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹਮੇਸ਼ਾ ਜਦੋਂ ਵੀ ਗੱਲ ਕਰਦੇ ਆ, ਕਿਉਂਕਿ ਜਦੋਂ ਸੁਰੱਖਿਆ ਦਾ ਮੁੱਦਾ ਆਉਂਦਾ ਉਦੋਂ ਹਮੇਸ਼ਾ ਕੇਂਦਰ ਦੇ ਨਾਲ ਗੱਲ ਹੁੰਦੀ ਆ। ਤੇ ਮੈਂ ਵੀ ਤੁਹਾਡੇ ਜਰੀਏ, ਪ੍ਰੈਸ ਜਰੀਏ ਕੇਂਦਰ ਨੂੰ ਅਪੀਲ ਕਰਦਾ ਕਿ ਇਦਾਂ ਦੇ ਧਾ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਕੇ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਗਿਆਸਪੁਰਾ ਸਾਹਿਬ, ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਜਦੋਂ ਵੀ ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦਿੱਤੀ ਹੈ, ਫਿਰ ਭਾਵੇਂ ਉਹ ਸਰਕਾਰੀ ਬਿਲਡਿੰਗਾਂ ਦੇ ਉੱਤੇ ਜਾ ਕੇ ਖਾਲਿਸਤਾਨ ਦਾ ਝੰਡਾ ਲਾਉਣ ਦੀ ਗੱਲ ਹੋਵੇ ਜਾਂ ਫਿਰ ਸਰਕਾਰੀ ਬਿਲਡਿੰਗਸ ਦੇ ਬਾਹਰ ਖਾਲਿਸਤਾਨ ਜ਼ਿੰਦਾਬਾਦ ਲਿਖਣ ਦੀ ਗੱਲ ਹੋਵੇ, ਕਿਤੇ ਨਾ ਕਿਤੇ ਕਿਤੇ ਨਾ ਕੁਝ ਥਾਵਾਂ ਦੇ ਉੱਤੇ ਇਹਨਾਂ ਮਨਸੂਬਿਆਂ ਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਨੇ। ਤਾਂ ਉਸ ਨੂੰ ਹੁਣ ਕਿਸ ਤਰੀਕੇ ਟਾਲਿਆ ਜਾਏਗਾ? ਕਿਉਂਕਿ ਜੇਕਰ ਵਾਰਨਿੰਗ ਦਿੱਤੀ ਹੈ ਤਾਂ ਆਪ ਤਾਂ ਉਹ ਇੱਥੇ ਆਣ ਹੋ ਰਿਹਾ, ਪਰ ਉਸ ਦੇ ਗੁਰਗੇ ਜਿਹੜੇ ਇੱਥੇ ਬਹੁਤ ਐਕਟਿਵ ਹੋ ਜਾਂਦੇ।
ਨਹੀਂ, ਦੇਖੋ, ਪੰਨੂ ਸਿਰਫ ਤੇ ਸਿਰਫ ਬੜਕ ਮਾਰਦਾ ਤੇ ਕਹਿੰਦੇ ਆ ਨਾ ਕਿ ਡੱਬੂ ਅੱਗ ਲਾਇਆ ਡੱਬੂ ਕੰਧ ਤੇ, ਇਹਦਾ ਉਹ ਹੁਣ ਤੱਕ ਦਾ ਰਿਕਾਰਡ ਰਿਹਾ। ਔਰ ਅਸੀਂ ਇਹਨੂੰ ਚੇਤਾਵਨੀ ਦਿੰਦੇ ਹਾਂ, ਸਾਡਾ ਕੱਲਾ ਕੱਲਾ ਵਲੰਟੀਅਰ, ਕੱਲੇ ਕੱਲੇ ਸਾਡੇ ਐਮਐਲਏ ਸਾਹਿਬਾਨ, ਅਸੀਂ ਜੋ ਵੀ ਸਾਡੇ ਸਤਿਕਾਰਯੋਗ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਲੱਗੇ ਆ, ਉਹਨਾਂ ਦੇ ਅੱਗੇ ਅਸੀਂ ਉਹਨਾਂ ਨੂੰ ਨਮਨ ਕਰਾਂਗੇ। ਚੌਦਾਂ ਤਰੀਕ ਨੂੰ ਅਸੀਂ ਸਾਰੇ ਜਾਣੇ ਆਪ ਉੱਥੇ ਜਾਵਾਂਗੇ ਤਾਂ ਕਿ ਜਿਹੜਾ ਕੋਈ ਇਦਾਂ ਦਾ ਆਵੇ ਉਹਨੂੰ ਅਸੀਂ ਆਪ ਸਬਕ ਸਿਖਾ ਸਕੀਏ। ਪਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਪੰਜਾਬ ਦੇ ਜਿਹੜੇ ਲੋਕ ਨੇ, ਇਦਾਂ ਦੇ ਲੋਕਾਂ ਨੂੰ ਜਦੋਂ ਮੂੰਹ ਲਾਉਣੋਂ ਹਟ ਜਾਂਦੇ ਆ ਤਾਂ ਫੇਰ ਇਹ ਇਦਾਂ ਦੀਆਂ ਆਪਸ ਦੇ ਵਿੱਚ ਜਾਤੀ ਰੰਜਿਸ਼ਾਂ ਇੱਕ ਦੂਜੇ ਦੇ ਵਿੱਚ ਫੈਲਾ ਕੇ ਆਪਣੇ ਮਨਸੂਬੇ ਸਿੱਧੇ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦਿੰਦਾ ਔਰ ਨੌਜਵਾਨਾਂ ਨੂੰ ਵੀ ਕਹਿਣਾ ਕਿ ਇਹ ਜਿਹੜੇ ਲੋਕ ਨੇ, ਇਹ ਸਿਰਫ ਤੇ ਸਿਰਫ ਸਾਨੂੰ ਇੱਕ ਚਾਰੇ ਵਜੋਂ ਵਰਤ ਰਹੇ ਆ। ਸਾਨੂੰ ਸਾਡੇ ਨਾਂ ਦੇ ਉੱਤੇ ਇਹ ਸਿਰਫ ਤੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਇਹ ਲੋਕ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਾ ਆਉਣ, ਕਿਉਂਕਿ ਇਹਦਾ ਜਿਹੜਾ ਖਮਿਆਜਾ ਵਾ ਉਹ ਸਾਡੇ ਸਤਿਕਾਰਯੋਗ ਨੌਜਵਾਨਾਂ ਨੂੰ ਹੀ ਭੁਗਤਣਾ ਪੈਂਦਾ।